ਹਾਏ। ਪ੍ਰੀਤ ਪੁੱਤ, ਕੀ ਗੱਲ, ਸਕੂਲ ਨਹੀਂ ਗਈ ਤੂੰ? ਤਿਆਰ ਨਹੀਂ ਹੋਈ?
ਮੇਰਾ ਨਹੀਂ ਜੀ ਕਰਦਾ ਨਾਨੀ ਜਾਣ ਨੂੰ ਅੱਜ ਸਕੂਲ।
ਲੈ ਹੱਦ ਹੋਈ ਪਈ ਐ, ਉਹੀ ਗੱਲ ਹੋ ਗਈ ਨਾ, ਤੇਰੀ ਮਾਂ ਕਹੂਗੀ ਚਮੜਾਈ ਜਾਂਦੇ ਵੀ ਇਹਨੂੰ ਸਕੂਲ ਨਹੀਂ ਜਾਣ ਦਿੰਦੇ।
ਨਾਨੀ, ਮਾਂ ਦਾ ਤਾਂ ਫਿਕਰ ਹੋਇਆ ਪਿਆ, ਪਤਾ ਨੀ ਗਾ ਹੋਰ ਹੀ ਮਨ ਜਾ ਹੋਇਆ ਪਿਆ। ਮ- ਮੇਰੇ ਤਾਂ ਨਾ ਇੰਝ ਹੀ ਕਰੀ ਜਾਂਦਾ ਮੰਮੀ ਕੋਲ ਵਗ ਜਾ।
ਹੈ ਲੈ ਕਮਲੀ, ਕਿਉਂ ਤੇਰੀ ਮਾਂ ਦਾ ਤੈਨੂੰ ਕਾਹਦਾ ਫਿਕਰ ਹੋਇਆ ਪਿਆ ਹੈਂ? ਜੇ ਤੇਰਾ ਜੀ ਨਹੀਂ ਲੱਗਦਾ ਕੋਈ ਨਾ ਪੁੱਤ, ਮੈਂ ਮਿਲਾ ਲਿਆਉਂਗੀ। ਐਂ ਕਿਉਂ ਕਰੀ ਜਾਂਦੀ ਐ? ਸਕੂਲ ਵਗ ਜਾ ਮੇਰੀ ਧੀ ਬਣ ਕੇ ਜਾ।
ਕੋਈ ਨਾ ਮੰਮੀ, ਕੱਲ ਵਗ ਜੂੰਗੀ ਸਕੂਲ ਤਾਂ ਮੈਂ।
ਪੁੱਤ ਮੇਰੀ ਗੱਲ ਸੁਣ ਪ੍ਰੀਤ, ਕਿੰਨੀਆਂ ਛੁੱਟੀਆਂ ਹੋ ਗਈਆਂ ਜਿੱਦਣ ਦੀ ਤੂੰ ਇੱਥੇ ਆਈ ਐ।
ਕੋਈ ਨਾ ਨਾਨੀ, ਫਿਰ ਮੈਨੂੰ ਸਕੂਲ 'ਚ ਜਾ ਕੇ ਆਈ ਹੋਇਆ ਰਹੂਗਾ ਵੀ ਮੈਂ ਘਰੇ ਵਗ ਜਾ, ਘਰੇ ਵਗ ਜਾ।
ਨਾ ਮੈਨੂੰ ਐਂ ਦੱਸ, ਅੱਜ ਤੂੰ ਐਂ ਜੇ ਕਿਉਂ ਕਰੀ ਜਾਂਦੀ ਐ, ਰੋਈ ਕਿਉਂ ਜਾਂਦੀ ਐ? ਜੀ ਕਿਉਂ ਨਹੀਂ ਲੱਗਦਾ ਤੇਰਾ?
ਪਤਾ ਨੀ ਗਾ ਨਾਨੀ, ਇੱਕਦਮ ਕੀ ਹੋ ਗਿਆ, ਮੰਮੀ ਦਾ ਫਿਕਰ ਜਿਹਾ ਹੋਣ ਲੱਗ ਗਿਆ। ਪਤਾ ਨੀ ਮੇਰੀ ਮੰਮੀ ਕਿਵੇਂ ਹੋਊਗੀ ਕਿਵੇਂ ਨਹੀਂ।
ਲੈ ਹੈ ਲੈ ਕਮਲੀ, ਆ ਚਾਰ ਦਿਨ ਹੋਏ ਆ ਹੁਣ ਆਪਾਂ ਨੂੰ ਆਇਆਂ ਨੂੰ, ਹੈ ਚੰਗੀ ਭਲੀ ਤਾਂ ਹੈਗੀ ਸੀ, ਉਹਨੂੰ ਕੀ ਹੋਣਾ?
ਹੈਗੀ ਤਾਂ ਚੰਗੀ ਭਲੀ ਸੀਗੀ, ਬਸ ਪਤਾ ਨਹੀਂ ਕਿਉਂ ਐਂ ਜੋ ਹੋਇਆ ਪਿਆ ਵੀ ਕਦੇ ਮੇਰੀ ਮਾਂ ਕੋਈ ਪ੍ਰੋਬਲਮ 'ਚ ਤਾਂ ਨਹੀਂ ਹੈਗੀ।
ਲੈ ਦੱਸ ਕਿੱਡੀਆਂ ਕਿੱਡੀਆਂ ਸੋਚਾਂ ਸੋਚਦੀ ਐ, ਹੈ ਉਹਨੂੰ ਕਾਹਦੀ ਪ੍ਰੋਬਲਮ ਹੋਣੀ ਐ?
ਕੀ ਪਤਾ ਮੇਰੇ ਬਿਨਾਂ ਨਾ ਜੀ ਲੱਗਦਾ ਹੋਵੇ ਮੰਮੀ ਦਾ।
ਗੱਲ ਸੁਣ, ਜੇ ਤੇਰਾ ਜੀ ਨਹੀਂ ਲੱਗਦਾ ਜਾਂ ਤੇਰੀ ਮਾਂ ਦਾ ਜੀ ਨਹੀਂ ਲੱਗਦਾ, ਮੈਂ ਤੇਰੀ ਮਾਂ ਨੂੰ ਕਹਿ ਦੇਣੀ ਭਾਈ ਤੂੰ ਵੀ ਇੱਥੇ ਆ ਜਾ।
ਕਿੰਨੇ ਵਾਰ ਤਾਂ ਆਪਾਂ ਕਿਹਾ ਮੰਮੀ ਨੂੰ, ਆਉਂਦੀ ਨਹੀਂ।
ਹਾਂ
ਮੰਮੀ ਤਾਂ ਐਂ ਕਹਿ ਦਿੰਦੀ ਆ ਮੇਰਾ ਕੋਈ ਨਾ ਕੋਈ ਕੰਮ ਹੈਗਾ, ਉਹ ਕੰਮ ਹੋ ਜਾਂਦਾ ਫਿਰ ਤੁਹਾਡੇ ਕੋਲ ਹੀ ਰਹਿਣਾ ਮੈਂ ਆ ਕੇ।
ਨਾ ਗੱਲ ਸੁਣ, ਫਿਰ ਤੂੰ ਕਿਉਂ ਫਿਕਰ ਕਰਦੀਆਂ ਸੀ, ਹੈਗੀਆਂ ਨਾ ਫਿਕਰ ਕਰਨ ਵਾਲੇ ਹੈਂ? ਤੂੰ ਨਾ ਪੁੱਤ ਇਹੋ ਜਿਹੀਆਂ ਗੱਲਾਂ ਸੋਚਿਆ ਕਰ, ਕੁਛ ਨਹੀਂ ਹੋਇਆ ਤੇਰੀ ਮਾਂ ਨੂੰ, ਕੋਈ ਗੱਲ ਨਹੀਂ। ਐਂ ਕਰ, ਮੈਂ ਫੋਨ ਕਰ ਲੈਣੀ ਐ ਤੇਰੀ ਮਾਸੀ ਨੂੰ, ਨਾਨੀ ਨੂੰ ਕਹਿ ਦੇਣੀ ਆ ਦੂਜੀ ਨੂੰ।
ਕੋਈ ਨਾ, ਫੋਨ ਤਾਂ ਮੈਂ ਆਪ ਹੀ ਕਰ ਲੂੰਗੀ, ਪਰ ਮੈਨੂੰ ਐਂ ਸੀਗਾ ਹੁਣ ਮੰਮੀ ਨਾ ਕੋਈ ਡਿਊਟੀ ਤੇ ਨਾ ਹੋਵੇ ਵੀ ਕ- ਕਈ ਵਾਰ ਪੇਸ਼ੈਂਟ ਵਗੈਰਾ ਹੁੰਦੇ ਆ ਨਾ, ਤਾਂ ਕਰਕੇ ਨਹੀਂ ਮੈਂ ਕੀਤਾ ਫੋਨ, ਰੁਕ ਕੇ ਕਰੂੰਗੀ।
ਚੱਲ ਕੋਈ ਨਾ, ਠਹਿਰ ਕੇ ਚਲਾ ਲਈ ਘੰਟਾ ਦੋ ਘੰਟਾ, ਠੀਕ ਹੈ ਨਾ? ਉਦੋਂ ਲਾ ਕੇ ਦੇਖ ਲਈ ਪੁੱਤ ਫੋਨ।
ਮੰਮੀ ਨੇ ਨਹੀਂ, ਅੱਗੇ ਤਾਂ ਮੰਮੀ ਮੈਨੂੰ ਸਵੇਰੇ ਫੋਨ ਕਰਦੀ ਕਰਦੀ ਹੁੰਦੀ ਆ, ਸਕੂਲ ਜਾਣ ਤੋਂ ਪਹਿਲਾਂ ਮੈਂ ਗੱਲ ਕਰਦੀ ਆ, ਫੋਨ ਹੀ ਨਹੀਂ ਕੀਤਾ ਮੰਮੀ ਨੇ।
ਪੁੱਤ ਕਈ ਵਾਰ ਕੰਮ ਨਾ ਜ਼ਿਆਦਾ ਹੋ ਜਾਂਦਾ, ਬਿਜੀ ਹੋ ਜਾਂਦੀ ਹੈ, ਤਾਂ ਨਹੀਂ ਫੋਨ ਕੀਤਾ ਹੋਊਗਾ। ਹਾਂ
ਨਾਨੀ, ਇਹੋ ਜਿਹਾ ਕਿਹੜਾ ਵੀ ਦਿਨ ਆ, ਮੈਂ ਕਿੰਨੇ ਦਿਨ ਹੋ ਗਏ ਮੈਨੂੰ ਇੱਥੇ ਆਈ ਨੂੰ, ਮੰਮੀ ਰੋਜ਼ ਸਵੇਰੇ ਸਵੇਰੇ ਫੋਨ ਕਰਦੀ ਆ ਨਾ ਤੁਹਾਡੇ ਸਾਹਮਣੇ, ਰੋਜ਼ ਮੇਰੇ ਨਾਲ ਗੱਲ ਕਰਦੀ ਆ।
ਗੱਲ ਤਾਂ ਕਰਦੀ ਹੈ ਪੁੱਤ, ਚੱਲ ਕੋਈ ਨਾ, ਜਾਂ ਕੋਈ ਪੈਸੇ ਪੂਸੇ ਨਹੀਂ ਹੋਣੇ ਫੋਨ 'ਚ ਤਾਂ ਨਹੀਂ ਲਾਇਆ ਹੋਊਗਾ ਪੁੱਤ, ਤੂੰ ਹੀ ਨਾ ਇਹੋ ਜਿਹੀਆਂ ਸੋਚ, ਕੋਈ ਗੱਲ ਨਹੀਂ।
ਹਮ,
ਜਾ ਐਂ ਕਰ, ਮੈਂ ਛੱਡ ਆਉਂਦੀ ਹਾਂ ਤੈਨੂੰ ਸਕੂਲ।
ਮੈਂ ਕੋਈ ਨਾ ਵਗ ਜੂੰਗੀ, ਹੁਣ ਕੀ ਕਰਨਾ ਨਾਨੀ ਜਾ ਕੇ, ਬਸ ਫੇਰ ਹੀ ਜਾਊਂਗੀ ਕੱਲ ਹੀ। ਕੋਈ ਨਾ, ਮੈਂ ਮੰਮੀ ਨੂੰ ਕਹਿ ਦੂੰਗੀ।
ਚੱਲ ਚੰਗਾ ਪੁੱਤ, ਨਹੀਂ ਤੇਰਾ ਜੀ ਕਰਦਾ ਨਾ ਜਾ, ਤੇ ਪਰ ਤੂੰ ਫਿਕਰ ਜਾ ਨਾ ਕਰ। ਹਾਂ ਜਾ ਐਂ ਕਰ, ਉੱਥੇ ਚੀਜ਼ ਪਈ ਆ ਖਾ ਲੈ ਚੱਕ ਕੇ ਜਾ।
ਨਹੀਂ, ਮਨ ਨਹੀਂ ਹੈਗਾ ਨਾਨੀ ਖਾਣ ਨੂੰ ਕੁਛ ਵੀ।
ਲੈ, ਮੈਨੂੰ ਸਮਝ ਨਹੀਂ ਆਉਂਦੀ ਪੁੱਤ, ਤੂੰ ਐਂ ਕਰੀ ਕਿਉਂ ਜਾਨੀ ਐ, ਕਿਉਂ ਰੋਈ ਜਾਨੀ ਐ? ਹੈਂ ਕੁਛ ਨਹੀਂ ਹੋਇਆ ਤੇਰੀ ਮਾਂ ਨੂੰ, ਜਾ ਵਗ ਜਾ ਅੰਦਰ।
ਠੀਕ ਆ।
ਐਵੇਂ ਫਿਕਰ ਨਹੀਂ ਕਰਦੇ ਹੁੰਦੇ, ਤੇਰੇ ਜਵਾਕਾਂ ਵਰਗੇ ਜਵਾਕਾਂ ਤਾਂ ਉਹੀ ਨਹੀਂ ਇਹੋ ਜਿਹੀਆਂ ਗੱਲਾਂ ਉੜਦੀਆਂ ਹੁੰਦੀਆਂ।
ਪਤਾ ਨਹੀਂ ਮੈਨੂੰ ਕਿਉਂ ਐਂ ਜਿਹਾ ਹੋਇਆ ਪਿਆ। ਚੱਲ ਕੋਈ ਨਾ ਨਾਨੀ।
ਅੱਜ ਇਹ ਐਂ ਕਿਉਂ ਕਰੀ ਜਾਂਦੀ ਹੈ? ਮੈਨੂੰ ਤਾਂ ਸਮਝ ਨਹੀਂ ਆਉਂਦੀ, ਇਹਨੇ ਤਾਂ ਕਦੇ ਉਹੀ ਨਹੀਂ ਸੀ ਕਰਿਆ ਹੈ। ਕਿੰਨੇ ਦਿਨ ਹੋ ਗਏ ਇਹਨੂੰ ਆਈ ਨੂੰ, ਆਪਦੀ ਮਾਂ ਨੂੰ ਕਦੇ ਯਾਦ ਹੀ ਨਹੀਂ ਕਰਿਆ। ਅੱਜ ਇਹ ਰੋਈ ਜਾਂਦੀ ਹੈ ਵੀ ਮੇਰੀ ਮਾਂ ਪਤਾ ਨਹੀਂ ਕਿਵੇਂ ਹੋ ਕਿਵੇਂ ਨਾ। ਕਮਲੀ ਜੀ ਨੂੰ। ਚੱਲ ਕੋਈ ਨਾ ਭਾਈ, ਜੇ ਨਾ ਜੀ ਲੱਗਿਆ ਮੈਂ ਛੱਡ ਆਉਂਗੀ ਉੱਥੇ, ਹੋਰ ਕੀ ਹੈ, ਵੀ ਚਾਰ ਦਿਨ ਇੱਥੇ ਲਾ ਲਾ।
ਇਹਦੀ ਵੀ ਨਾ ਮੈਨੂੰ ਲੱਗਦਾ ਡੰਡੀ ਜੀ ਟੁੱਟਣ ਵਾਲੀ ਹੋਈ ਪਈ ਐ। ਉਦੋਂ ਬੇਬੇ ਨੇ ਦਿੱਤੇ ਸੀ ਵਿਆਹ ਵਾਲੇ, ਪਾਏ ਹੈ ਨਹੀਂ ਇੱਕ ਵਾਰੀ ਵੀ। ਮੈਂ ਕਿਹੜਾ ਕਿਤੇ ਜਾਂਦੀ ਸੀ, ਕਿੱਥੇ ਪਾ ਕੇ ਜਾਂਦੀ ਇਹਨਾਂ ਨੂੰ। ਪਰ ਫਿਰ ਪਏ ਹੀ ਰਹਿਣਗੇ। ਐਂ ਕਰਦੀ ਆਂ, ਪਾ ਹੀ ਲੈਂਦੀ ਹਾਂ। ਬਾਹਰ ਜਾਣ ਦਾ ਹੀ ਖਤਰਾ ਹੁੰਦਾ ਵੀ ਚੱਲ ਸੋਨੇ ਦੇ ਆ, ਕੋਈ ਖੋਹ ਕੇ ਨਾ ਲੈ ਜੇ। ਘਰੇ ਘਰੇ ਤਾਂ ਕੀ ਕਹਿੰਦੇ ਆ, ਨਾਲੇ ਹਲਕੇ ਜਿਹੇ ਹੈਗੇ ਆ ਐਵੇਂ। ਨਾਲੇ ਪਾ ਪੂ ਕੇ ਨਾ ਦੇਖ ਲੈਂਦੀ ਹਾਂ ਕਿੰਨਾ ਕੁ ਚਿਰ ਚੱਲਣਗੇ, ਫਿਰ ਹੀ ਡੰਡੀ ਡੁੰਡੀ ਜਿਹੀ ਬਣਵਾ ਲਊ। ਹਾਂ ਸੱਚ, ਡੰਡੀ ਤੋਂ ਯਾਦ ਆਇਆ, ਮਨਿੰਦਰ ਨੂੰ ਫੋਨ ਲਾਇਆ ਸੀ ਸਵੇਰੇ, ਉਹਨੇ ਬੈਕ ਕਾਲ ਹੀ ਨਹੀਂ ਕੀਤੀ। ਰਾਤ ਮੈਨੂੰ ਕਹਿੰਦੀ ਵੀ ਕਰਦੀ ਆ ਮੈਂ, ਨਾ ਪਹੁੰਚ ਕੇ ਫੋਨ ਕੀਤਾ ਉਹਨੇ, ਨਹੀਂ ਹੁਣ ਬੈਕ ਕਾਲ ਕੀਤੀ ਆ। ਦੱਸ ਕੇ ਤਾਂ ਆਈ ਗਈ ਸੀ ਵੀ ਮੈਂ ਆ ਜਾਊਂਗੀ ਟਾਈਮ ਨਾਲ, ਫਿਰ ਆਈ ਕਾਹਤੋਂ ਨਹੀਂ? ਫੋਨ ਕਰਾਂ ਇੱਕ ਵਾਰੀ? ਰਿੰਗ ਜਾ ਕੇ ਕੱਟਿਆ ਗਿਆ, ਦੁਬਾਰਾ ਲਾਨੀ ਆ। ਇਹ ਵੀ ਨਾ ਜਮਾ ਆਪਦਾ ਧਿਆਨ ਨਹੀਂ ਰੱਖਦੀ ਹੈਗੀ। ਇਹ ਕਿਹੜਾ ਪ੍ਰੀਤ ਨਾਲੋਂ ਜ਼ਿਆਦਾ ਵੱਡੀ ਹੈ, ਉਹਦੇ ਵਾਂਗੂ ਨਿਆਣੀ ਬਣਦੀ ਹੈ। ਬਿਜ਼ੀ, ਫੋਨ ਸੰਪਰਕ ਤੋਂ ਬਾਹਰ ਹੈ। ਇਹ ਹੈ ਕਿੱਥੇ ਕੁੜੀ? ਨਾ ਫੋਨ ਚੱਕਦੀ ਹੈ, ਨਾ ਬੈਕ ਕਾਲ ਕਰਦੀ ਹੈ। ਘੱਟੋ ਘੱਟ ਦੱਸ ਹੀ ਦੇਵੇ ਬੰਦਾ ਕਿੱਥੇ ਹੈ ਕਿੱਥੇ ਨਹੀਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੀ। ਹੋਰ ਹੀ ਨਾ ਕਿਤੇ ਵਿਚਾਰੀ ਨੂੰ ਕੋਈ ਟੈਨਸ਼ਨ ਹੋ ਗਈ ਹੋਵੇ। ਵਿਚਾਰੀ ਦਾ ਕਿੰਨਾ ਕੁਛ ਤਾਂ ਉਲਝਿਆ ਪਿਆ। ਜੇ ਉਹਦਾ ਘਰ ਵਾਲਾ ਉਹਦਾ ਸਾਥ ਦੇ ਦਿੰਦਾ ਨਾ, ਤਾਂ ਅੱਜ ਵਿਚਾਰੀ ਨੂੰ ਐ ਦਰ ਦਰ ਧੱਕੇ ਨਾ ਖਾਣੇ ਪੈਂਦੇ। ਕਿਧਰੇ ਵਕੀਲਾਂ ਕੋਲੇ ਫਿਰਦੀ ਐ, ਕੋਰਟ ਕਚਹਿਰੀਆਂ, ਇਹ ਤਾਂ ਬੰਦੇ ਦੀ ਜ਼ਿੰਦਗੀ ਨੂੰ ਅੱਧਾ ਕਰ ਦਿੰਦੇ ਨੇ। ਬਹੁਤ ਦੁੱਖ ਹੁੰਦਾ ਕਦੇ ਕਦੇ ਇਹਦੇ ਬਾਰੇ ਸੋਚ ਕੇ। ਚੱਲ ਰੱਬ ਕਰੇ ਜੋ ਇਹ ਚਾਹੁੰਦੀ ਐ ਇਹਨੂੰ ਮਿਲੇ ਤੇ ਇਹਦੀ ਕੁੜੀ ਲਾਇਕ ਨਿਕਲ ਜੇ, ਕਿਸੇ ਪਾਸੇ ਲੱਗ ਜੂਗੀ, ਚੱਲ ਇਹਨੂੰ ਸਹਾਰਾ ਹੋ ਜਾਊਗਾ। ਬਾਕੀ ਧੀਆਂ ਤਾਂ ਚੱਲ ਕਿਹਨੇ ਰੱਖੀਆਂ ਨੇ, ਤੋਰਨੀ ਤਾਂ ਇਹਨੂੰ ਵੀ ਪਊਗੀ। ਮਰਦ ਜ਼ਾਤ ਹੀ ਇਹੋ ਜਿਹੀ ਹੁੰਦੀ ਹੈ, ਕਿਸੇ ਦੀ ਸਗੀ ਨਹੀਂ ਹੁੰਦੀ।
ਹਮ, ਚੱਲ ਛੱਡ, ਇੱਕ ਵਾਰੀ ਹੋਰ ਟਰਾਈ ਕਰਕੇ ਦੇਖ ਲੈਂਦੀ ਹਾਂ। ਨਹੀਂ, ਐਂ ਕਰਦੀ ਹਾਂ, ਫੋਨ ਨਹੀਂ ਕਰਦੀ, ਹੂੰ ਮੈਸੇਜ ਕਰ ਦਿੰਦੀ ਹਾਂ ਇਹਨੂੰ। ਮੈਸੇਜ ਤਾਂ ਦੇਖੂਗੀ ਹੀ। ਹਾਂ, ਹੈਲੋ ਮਨਿੰਦਰ, ਕਿੱਥੇ ਐ? ਕਾਲ ਕਰ ਮੈਨੂੰ। ਸੈਂਡ। ਹੂੰ ਚੱਲ ਕੋਈ ਨਹੀਂ, ਮੈਸੇਜ ਤਾਂ ਦੇਖ ਹੀ ਲਊਗੀ, ਜਦ ਹੀ ਫ੍ਰੀ ਹੋਈ ਹਾਂ ਉਦੋਂ ਹੀ ਫੋਨ ਕਰ ਲੂਗੀ। ਹਾਂ ਚਲ, ਮੈਂ ਵੀ ਰੋਟੀ ਪਾਣੀ ਬਣਾ ਲੈਂਦੀ ਹਾਂ। ਮੈਨੂੰ ਤਾਂ ਲੱਗਦਾ ਨਹੀਂ ਬੇਬੇ ਨੂੰ ਵੀ ਦਿੱਤਾ ਹੋਊਗਾ ਹੀਰ ਨੇ ਕੁਛ ਖਾਣ ਪੀਣ ਨੂੰ। ਚੱਲ ਬੁੜੀ ਐ, ਮੈਂ ਦੇ ਦਿੰਦੀ ਹਾਂ ਰੋਟੀ ਦੀ ਕਿੱਡੀ ਕੁ ਗੱਲ ਐ।
ਹੋਰ ਤਾਇਆ, ਹੁਣ ਸਿਹਤ ਠੀਕ ਹੈ?
ਹਾਂ, ਠੀਕ ਹੈ ਜੀ, ਕੁਛ ਠੀਕ ਹੈ।
ਦਵਾਈ ਕਿੱਥੋਂ ਲੈਤੀ ਆ?
ਦਵਾਈ ਆਪਣੇ ਗਗਨ ਹਸਪਤਾਲ ਤੋਂ ਲਈ ਸੀ।
ਅੱਛਾ, ਹੁਣ ਫਰਕ ਆ ਪਹਿਲਾਂ ਨਾਲੋਂ?
ਹਾਂ, ਪਹਿਲਾਂ ਨਾਲੋਂ ਫਰਕ ਹੈ, ਉੱਨੀ ਇੱਕੀ ਦਾ ਹੈਗਾ ਹੀ ਹੈ ਥੋੜ੍ਹਾ ਜਿਹਾ ਫਰਕ।
ਚੱਲ ਧਿਆਨ ਰੱਖਿਓ ਚੰਗਾ ਆਪਦਾ।
ਹਾਂ, ਠੀਕ ਹੈ ਜੀ।
ਨਿੱਕੇ, ਚਾਹ ਪੀ ਲਓ ਆ ਕੇ।
ਹਾਂ ਹੀ ਆਇਆ ਹੀਰ, ਇੱਕ ਮਿੰਟ। ਚਲੋ ਠੀਕ ਹੈ ਤਾਇਆ।
ਅੱਛਾ ਜੀ, ਆਏ।
ਉੱਥੇ ਕੀ ਕਰਦੇ ਸੀ?
ਉਹ ਤਾਂ ਹੀਰ ਯਾਰ ਤਾਏ ਦੀ ਨੇ ਬਿਮਾਰ ਬਾਹਲੇ ਹੋ ਗਏ ਸੀ, ਦਵਾਈ ਲੈਣ ਗਏ ਸੀ, ਉਹਦਾ ਪਤਾ ਲਈ ਜਾਂਦਾ ਸੀਗਾ।
ਚਲ ਮੈਂ ਕੀ ਲੈਣਾ, ਚਾਹ ਪੀ ਲਓ।
ਤੂੰ ਪੀ ਲਈ?
ਹਾਂ, ਮੈਂ ਤਾਂ ਪੀ ਲਈ ਸੀ, ਮੈਂ ਸੋਚਿਆ ਤੁਹਾਨੂੰ ਚਾਹ ਫੜਾ ਦਾਂ।
ਠੀਕ ਹੈ। ਮੈਂ ਕੀ ਲੈਣਾ ਆ ਕਿ ਮੈਂ ਕੀ ਲੈਣਾ, ਜੇ ਬੰਦੇ ਦਾ ਹਾਲ ਚਾਲ ਪੁੱਛ ਲਿਆ ਕਿ ਮੈਂ ਕੀ ਲੈਣਾ, ਕਿੱਡੀ ਕੀ ਗੱਲ ਹੈ। ਹੀਰ ਵੀ ਨੇ ਆਪਦੀਆਂ ਮਾਰਦੀ ਰਹਿੰਦੀ ਆ ਸਾਰਾ ਦਿਨ। ਬੇਬੇ ਨਾ ਆਈ, ਚਾਹ ਪੀ ਲਈ?
ਕੋਈ ਨਹੀਂ, ਤੂੰ ਚਾਹ ਪੀ, ਤੇਰੀ ਬਹੂ ਚਾਹ ਪੀਵੇ, ਮੇਰੀ ਚਾਹ ਤੋਂ ਕੂ- ਕੀ ਲੈਣਾਗਾ?
ਕਿਉਂ, ਕੀ ਹੋ ਗਿਆ ਬੇਬੇ, ਐਂ ਕਾਹਤੋਂ ਬੋਲੀ ਜਾਂਦੀ ਆ?
ਹੋਇਆ ਤਾਂ ਕੁਛ ਨਹੀਂਗਾ। ਕੋਈ ਨੀ ਪੁੱਤ, ਪੀ ਚਾਹ ਤੂੰ।
ਤੇ ਫਿਰ ਮੈਂ ਤਾਂ ਤੁਹਾਨੂੰ ਐਂ ਪੁੱਛਿਆ ਵੀ ਨਹਾ ਲਈ, ਚਾਹ ਪੀ ਲਈ, ਫਿਰ ਤੂੰ ਐਂ ਜਗ੍ਹਾ ਤੋਂ ਬੋਲੀ ਜਾਂਦੀ ਆ, ਕੀ ਗੱਲ ਹੋ ਗਈ?
ਤੈਨੂੰ ਕਿਹੜਾ ਪਤਾ ਨਹੀਂਗਾ, ਮੈਨੂੰ ਪੁੱਛਦਾਂਗਾ ਤੂੰ? ਹੈਂ, ਤੈਨੂੰ ਚਾਹ ਫੜਾ ਕੇ ਮੁੜ ਗਈ ਤੇ ਮੈਨੂੰ ਉਹਨੇ ਕਿਹਾ ਵੀ ਨੀ ਵੀ ਬੇਬੇ ਤੂੰ ਵੀ ਚਾਹ ਪੀ ਲੈ।
ਤੈਨੂੰ ਫੜਾਈ ਨਹੀਂ ਚਾਹ ਉਹਨੇ?
ਨਾ ਤੈਨੂੰ ਪਤਾ ਹੀ ਨਹੀਂ ਲੱਗਦਾ ਕਿ ਵੀ ਮੈਨੂੰ ਫੜਾਈ ਹੈ ਚਾਹ ਕਿ ਨਹੀਂ ਫੜਾਈ ਚਾਹ।
ਬੇਬੇ ਮੈਨੂੰ ਕੀ ਪਤਾ, ਮੈਂ ਤਾਂ ਤਾਏ ਦਾ ਬਾਹਰ ਪਤਾ ਲਈ ਜਾਂਦਾ ਸੀ ਵੀ ਕਿਵੇਂ ਆ। ਮੈਨੂੰ ਤਾਂ ਇਸੇ ਤੈਨੂੰ ਫੜਾਤੀ ਹੋਊਗੀ ਚਾਹ ਉਹਨੇ। ਮੈਨੂੰ ਤਾਂ ਹੁਣ ਤੂੰ ਦੱਸਿਆ, ਮੈਨੂੰ ਤਾਂ ਪਤਾ ਲੱਗਾ ਵੀ ਤੈਨੂੰ ਉਹਨੇ ਚਾਹ ਨਹੀਂ ਫੜਾਈ। ਮੈਂ ਪੁੱਛਦਾ ਉਹਨੂੰ ਕਿੱਥੇ ਆ ਉਹ।
ਤੈਨੂੰ ਪਤਾ ਕਿੱਥੇ ਹੈਗੀ, ਮੈਨੂੰ ਕੀ ਪਤਾ ਕਿੱਥੇ ਹੈਗੀ। ਅੱਗੇ ਤਾਂ ਨਾ ਆਖੇਂਗਾ ਬੇਬੇ ਐਂ ਕਹਿੰਦੀ ਹੈਗੀ, ਮਾੜਾ ਮੋਟਾ ਤੂੰ ਮੇਰਾ ਧਿਆਨ ਦਿੰਦਾ ਸੀਗਾ, ਹੁਣ ਬਸ ਤੂੰ ਵੀ ਇਹਦੇ ਮਗਰ ਲੱਗ ਕੇ ਨਾ ਮੇਰਾ ਧਿਆਨ ਦੇਣ ਨੂੰ ਹਟ ਗਿਆ।
ਉਹ ਬੇਬੇ ਤੇ ਮੈਂ ਕਰਾਂ ਕੀ ਹੁਣ, ਸਾਰਾ ਕੁਝ ਤਾਂ ਦੇਖਣਾ ਪੈਂਦਾ ਹੁਣ, ਠੀਕ ਹੈ। ਬਾਕੀ ਰਹੀ ਗੱਲ ਉਹਦੀ, ਮੈਂ ਪੁੱਛ ਲੈਣਾ ਵੀ ਤੂੰ ਚਾਹ ਕਿਉਂ ਨਹੀਂ ਫੜਾਈ। ਐਡੀ ਕਿੱਡੀ ਕਿ ਤੇਰੇ ਦੁਸ਼ਮਣ ਆ ਉਹ ਵੀ ਤੂੰ ਉਹਨੂੰ ਚਾਹ ਪਾਣੀ ਨਹੀਂ ਪੁੱਛਦੀ।
ਦੇਖ ਲਾ ਕਿਵੇਂ ਪਾਲਿਆ ਸੀਗਾ ਮੈਂ, ਹੈ ਲਊਆਂ ਦੀਆਂ ਘੁੱਟਾਂ ਨਾਲ। ਤੇਰੇ ਕਿਤੇ ਤੇਰਾ ਪਿਓ ਯਾਦ ਨਹੀਂ ਸੀ ਮੈਂ ਆਉਣ ਦਿੱਤਾ, ਤੇ ਹੁਣ ਤੂੰ ਤੂੰ ਮੈਥੋਂ ਪਾਸਾ ਵੱਟੀ ਜਾਂਦਾ।
ਉਹ ਨਹੀਂ ਬੇਬੇ, ਮੈਂ ਉਹੀ ਆ ਜਿਹੜਾ ਪਹਿਲਾਂ ਸੀ ਤੇਰਾ ਪੁੱਤ, ਠੀਕ ਆ? ਇਹ ਤਾਂ ਤੈਨੂੰ ਲੱਗਦਾ ਵੀ ਮੈਂ ਬਦਲ ਗਿਆ। ਤੂੰ ਇਹੋ ਜਿਹੀਆਂ ਗੱਲਾਂ ਕਿਉਂ ਕਰੀ ਜਾਂਦੀ ਹੈਗੀ? ਪੁੱਤ ਤਾਂ ਮੈਂ ਤੇਰੀ ਰਹੂੰਗਾ।
ਮੈਂ ਤਾਂ ਪੁੱਤ ਤੈਨੂੰ ਬਣਾਇਆ ਸੀ, ਦੇਖ ਲਾ ਕਿਹੜੇ ਹਿਸਾਬ ਨਾਲ ਪਾਲਿਆ ਤੈਨੂੰ ਮੈਂ। ਮਾੜੀਆਂ ਮਾੜੀਆਂ ਰਿਣੀ ਰਿਣੀ ਲਿਆ ਲਿਆ ਕੇ ਤੇਰੇ ਮੂੰਹ ਦੇ ਵਿੱਚ ਪਾਈ ਆ ਮੈਂ, ਐਡਾ ਤੈਨੂੰ ਚੋਬਰ ਕਰਿਆਗਾ, ਤੇ ਅੱਜ ਤੂੰ ਮਾਂ ਦੀਆਂ ਯਾਦਾਂ ਹੀ ਭੁੱਲਿਆ ਬੈਠਾਂਗਾ।
ਬੇਬੇ ਹੁਣ ਮੈਨੂੰ ਕੀ ਪਤਾ ਦਿਮਾਗ ਨੂੰ ਹੋਇਆ ਕੀ ਆ। ਮੈਨੂੰ ਕਹਿੰਦੀ ਉੱਥੇ ਕਿਹੜਾ ਕੀ ਕਰਦਾ ਸੀ? ਮੈਂ ਕਿਹਾ ਮੈਂ ਤਾਂ ਤਾਏ ਦਾ ਪਤਾ ਲਈ ਜਾਂਦਾ ਸੀ। ਕਹਿੰਦੀ ਮੈਂ ਕੀ ਲੈਣਾ। ਲੈ ਦੇਖ ਲੈ, ਹੁਣ ਮੇਰੇ ਕੀ ਸਾਰੇ ਆ, ਮੈਨੂੰ ਕੀ ਪਤਾ ਦਿਮਾਗ ਨੂੰ ਹੋਇਆ ਕੀ ਆ।
ਤੇਰਾ ਦਿਮਾਗ ਤੂੰ ਮਾੜਾ ਮੋਟਾ ਸੈੱਟ ਕਰਨਾ, ਇਹਨੂੰ ਕਾਇਆ ਤੂੰ।
ਕੋਈ ਨਹੀਂ ਬੇਬੇ, ਹੌਲੀ ਹੌਲੀ ਆਪੇ ਸਮਝ ਜੂਗੀ।
ਇਹ ਨਹੀਂ ਸਮਝਦੀ ਦਿੰਦੀ।
ਮੈਨੂੰ ਪੁੱਛਣ ਦੇ ਹੁਣ ਕਿੱਥੇ ਆ ਉਹ, ਕਿ ਤੂੰ ਚਾਹ ਕਿਉਂ ਨਹੀਂ ਫੜਾਈ ਬੇਬੇ ਨੂੰ? ਖਬਰੇ ਕੀ ਪਤਾ ਉਹਦੇ ਮਨ ਨੂੰ ਹੋਇਆ ਕੀ ਹੈਗਾ। ਮੈਂ ਪੁੱਛਦਾ ਇੱਕ ਵਾਰੀ ਕਿੱਥੇ ਆ ਉਹ।
ਬੈਠ ਨਿੱਕੇ ਪੁੱਤ, ਮੈਂ ਤੁਹਾਡੇ ਵਿੱਚ ਨਾ ਕਲੇਸ਼ ਨਹੀਂ ਪਵਾ ਕੇ ਰਾਜੀ। ਤੁਸੀਂ ਆਪਦਾ ਨਾ ਵਧੀਆ ਹੱਸ ਖੇਡ ਕੇ ਰਹੋ ਬਸ, ਮੈਨੂੰ ਤਾਂ ਇੰਨੇ ਵਧੀਆ ਲੱਗਦੇ ਹੋ ਤੁਸੀਂ।
ਬੇਬੇ ਕਲੇਸ਼ ਵਾਲੀ ਕਿਹੜੀ ਗੱਲ ਆ? ਨਾਲੇ ਹੀਰ ਨੂੰ ਸਾਰਾ ਪਤਾ ਹੈਗਾ, ਠੀਕ ਆ, ਵੀ ਇੱਕੋ ਇੱਕ ਮੇਰੀ ਮਾਂ ਹੈਗੀ, ਠੀਕ ਆ, ਘਰੇ ਕੌਣ ਹੈਗਾ? ਤੇਰੀ ਨਹੀਂ ਦੇਖਭਾਲ ਕਰ ਸਕਦੀ, ਕੱਲ ਨੂੰ ਫਿਰ ਮੇਰੇ ਕਿਹੜਾ ਕਰੂਗੀ ਉਹ?
ਚੱਲ ਕੋਈ ਨਹੀਂ ਨਿੱਕੇ, ਮੈਂ ਨਾ ਤੁਹਾਨੂੰ ਖੁਸ਼ੀ ਖੁਸ਼ੀ ਦੇਖਣਾ ਚਾਹੁੰਦੀ ਹੈਗੀ।
ਦੇਖਣਾ ਤਾਂ ਚਾਹੁੰਦੀ ਆ ਬੇਬੇ, ਇੱਕ ਦੋ ਵਾਰੀ ਤਾਂ ਉਹਨੂੰ ਕਹਿਣਾ ਤਾਂ ਪਊਗਾ ਨਾ, ਐਂ ਤਾਂ ਫਿਰ ਚਾਂਬਲੀ ਜਾਊਗੀ ਉਹ।
ਦੇਖ ਲੈ ਰਾਣੋ ਸੀਗੀ, ਰਾਣੋ ਮੇਰੀ ਕਿੰਨੀ ਵੇਖਭਾਲ ਕਰਦੀ ਹੁੰਦੀ ਸੀਗੀ, ਰੋਟੀ ਪਾਣੀ ਲੀੜਾ ਟਾਕੀ ਸਾਰਾ ਮੈਨੂੰ ਧੋਤਾ ਦਿੰਦੀ ਸੀ। ਤੇ
ਤੈਨੂੰ ਮੈਂ ਕਿੰਨੇ ਵਾਰੀ ਕਿਹਾ, ਜਦੋਂ ਆਪਣੀ ਗੱਲ ਚੱਲਦੀ ਹੁੰਦੀ ਆ, ਰਾਣੋ ਦੀ ਗੱਲ ਵਿੱਚ ਨਾ ਵੜਿਆ ਕਰ। ਖਬਰੇ ਕੀ ਪਤਾ ਰਾਣੋ ਤੈਨੂੰ ਕੀ ਘੋਲ ਘੋਲ ਪਿਆਉਂਦੀ ਆ, ਹਰ ਗੱਲ ਰਾਣੋ ਨੂੰ ਵਿੱਚ ਲੈ ਲੂਗੀ। ਜਦੋਂ ਆਪਣਾ ਉਹਦੇ ਨਾਲ ਨਿਬੜਿਆ ਨਿਬੜਾਇਆ, ਵਿੱਚੇ ਵਿੱਚ ਰਾਣੋ ਰਾਣੋ, ਤੂੰ ਵੀ ਉਹਦੀ ਗੱਲਾਂ 'ਚ ਗੱਲਾਂ ਕਰਨ ਲੱਗ ਗਈ।
ਨਹੀਂ ਨਹੀਂ ਨਿੱਕੇ, ਇਹਦਾ ਤੇ ਉਹਦਾ ਬਹੁਤ ਫਰਕ ਆ ਪੁੱਤ। ਮੈਂ ਆਈ ਨਹੀਂ ਕਹਿੰਦੀ ਵੀ ਤੂੰ ਇਹਨੂੰ ਪ੍ਰੀਤ ਨੂੰ ਕੁਛ ਕਹੇ, ਤੇ ਤੁਸੀਂ ਆਪਦਾ ਘਰ ਬਸਾਓ, ਵਧੀਆ ਹੱਸਦੇ ਖੇਡਦੇ ਰਹੋ। ਤੇ ਪਰ ਰਾਣੋ ਨਾ ਬਹੁਤ ਮੇਰਾ ਧਿਆਨ ਦਿੰਦੀ ਸੀਗੀ, ਤੇ ਮੇਰੇ ਆਖੇ ਵੇਖੇ ਵੀ ਰਾਣੋ ਲੱਗਦੀ ਸੀਗੀ।
ਬੇਬੇ ਦੇਖ ਬੇਬੇ,
ਜਦੋਂ ਮੈਂ ਬਿਮਾਰ ਹੋ ਜਾਂਦੀ ਸੀ ਨਾ, ਮੈਨੂੰ ਹੱਥ ਤੇ ਗੋਲੀਆਂ ਧਰ ਧਰ ਕੇ ਤੇ ਪਾਣੀ ਦਾ ਗਲਾਸ ਮੇਰੇ ਹੱਥ ਦੇ ਵਿੱਚ ਫੜਾ ਕੇ ਨਾ।
ਪਲੀਜ਼ ਬੇਬੇ, ਆ ਰਾਣੋ ਰਾਣੋ ਕਰਨਾ ਬੰਦ ਕਰ, ਠੀਕ ਆ? ਰਹੀ ਗੱਲ ਘਰ ਵਸਾਉਣ ਦੀ, ਮੈਂ ਆਪੇ ਘਰ ਵਸਾ ਲੂੰਗਾ, ਰਾਣੋ ਨੂੰ ਵਿੱਚ ਨਾ ਵੜਿਆ ਕਰ ਤੂੰ।
ਪੁੱਤ ਉਹ ਨਾ ਹਜੇ ਦਸ ਦਿਨ ਆਪਣੇ ਘਰ ਦੀ ਨੂੰਹ ਆਗੀ।
ਆ ਦਸ ਦਿਨ ਪਤਾ ਨਹੀਂ ਕਦੋਂ ਆਉਣਗੇ ਇਸ ਘਰ ਦੇ ਵਿੱਚੋਂ ਨਿਕਲੇ ਜਦੋਂ, ਫੇਰ ਹੀ ਘਰ ਦੀ ਸ਼ਾਂਤੀ ਮਿਲੂ, ਫੇਰ ਹੀ ਘਰ ਚੱਲੂ ਆਪਣਾ। ਜਿੰਨਾ ਚਿਰ ਉਹ ਘਰੇ ਆ ਨਾ, ਉਨਾ ਚਿਰ ਆਪਣਾ ਘਰ ਨਹੀਂ ਚੱਲਦਾ।
ਨਿੱਕੇ, ਕੀ ਕਹਿ ਰਿਹਾ ਤੂੰ?
ਕੀ ਕਹਿਣਾ ਬੇਬੇ, ਠੀਕ ਆ, ਤੂੰ ਤਾਂ ਹਰ ਗੱਲ ਰਾਣੋ ਰਾਣੋ ਰਾਣੋ, ਪਤਾ ਨਹੀਂ ਤੈਨੂੰ ਕੀ ਘੋਲ ਘੋਲ ਪਿਆਉਂਦੀ ਆ ਉਹ, ਪਤਾ ਨਹੀਂ ਕਿੱਥੇ ਧਾ ਧਾਗੇ ਤਵੀਤ ਪਿਆਉਂਦੀ ਆ ਤੈਨੂੰ, ਜਿਹੜਾ ਤੈਨੂੰ ਉਹਦਾ ਆਪਦੇ ਵੱਸ ਦੇ ਵਿੱਚ ਕਰੀ ਜਾਂਦੀ ਆ। ਪਹਿਲਾਂ ਤਾਂ ਕਦੇ ਰਾਣੋ ਰਾਣੋ ਕਰਦੀ ਨਹੀਂ, ਹੁਣ ਰਾਣੋ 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 ਰਾਣੋ।
ਨਿੱਕੇ, ਮੈਨੂੰ ਨਾ ਉਹ ਹਜੇ ਵੀ ਉਦੋਂ ਮੈਂ ਡਿੱਗੀ ਸੀ ਦੇਖ, ਭੱਜ ਕੇ ਮੈਨੂੰ ਰਾਣੋ ਨੇ ਚੱਕਿਆ ਸੀ, ਮੈਂ ਭੁੱਲਦੀ ਨੀ ਗੀ।
ਤੂੰ ਤਾਂ ਨਹੀਂ ਭੁੱਲਦੀ ਨੇ ਬੇਬੇ, ਮੈਨੂੰ ਤਾਂ ਪਰ ਵਿਆਹ ਵਰਗੀ ਲੱਗਦੀ ਉਹ, ਠੀਕ ਆ, ਮੇਰੇ ਮੂਹਰੇ ਉਹਦਾ ਨਾਮ ਨਾ ਲਿਆ ਕਰ। ਬਸ ਕਰ ਲਿਆ ਗੁੱਸਾ, ਕਰ ਲਿਆ ਮੋਟਾ ਮੂੰਹ, ਜੇ ਇੰਨੀ ਗੱਲ ਕਹਿਤੀ। ਸਹੀ ਗੱਲ ਤਾਂ ਕਹੀ ਜਾਊਗੀ ਫਿਰ। ਸਾਰਾ ਦਿਨ ਰਾਣੋ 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 ਰਟੀ ਜਾਊ ਸਾਰਾ ਦਿਨ। ਕਦੇ ਤੂੰ ਇਹਦਾ ਨਾਮ ਰੱਟ ਲਿਆ ਕਰ ਜਿਹੜੀ ਘਰੇ ਲਿਆ ਰੱਖੀ ਹੈਗੀ। ਇਹਨੂੰ ਤਾਂ ਸਲਾਉਂਦੀ ਨਹੀਂ, ਇਹਨੂੰ ਤਾਂ ਐਂ ਕਹਿੰਦੀ ਹੈਗੀ ਉਹਨੂੰ ਸਲਾਈ ਜਾਊ।
ਲੈ ਦੱਸ, ਫੋਨ ਵੀ ਕੀਤਾ ਮੈਂ, ਪਤਾ ਨਹੀਂ ਕੀ ਗੱਲ ਹੋ ਗਈ, ਫੋਨ ਹੀ ਨਹੀਂ ਕਰਦੀ ਹੈਗੀ ਦੁਬਾਰੇ। ਕੀ ਕਰਾਂ ਮੈਂ? ਨਾਲੇ ਕਹਿੰਦੀ ਸੀ ਕੋਈ ਨਾ ਮਾਸੀ ਮੈਂ ਆ ਜਾਊਂਗੀ। ਸਮਝ ਤੋਂ ਬਾਹਰ ਇਹਦੀਆਂ ਗੱਲਾਂ।
ਕੀ ਹੋ ਗਿਆ? ਕੀ ਬੋਲੀ ਜੀ ਜਾਂਦੀ ਆ ਤੂੰ?
ਬਹਿ ਜਾ ਭੈਣ ਇੱਧਰ।
ਕਿਹਨੂੰ ਫੋਨ ਕਰਿਆ ਸੀ?
ਉਹਦਾ ਮਨਿੰਦਰ ਨੂੰ ਕਰਿਆ ਸੀ ਫੋਨ ਮੈਂ।
ਮਨਿੰਦਰ ਨੂੰ?
ਹਾਂ।
ਮਨਿੰਦਰ ਨੂੰ ਕਿਵੇਂ ਫੋਨ ਕਰਿਆ ਸੀ?
ਉਹਨੂੰ ਬੁਲਾਇਆ ਸੀਗਾ ਮੈਂ ਇੱਧਰ, ਮੈਂ ਕਿਹਾ ਆ ਕੇ ਜਾ ਤੂੰ ਘਰੇ, ਕੋਈ ਗੱਲ ਕਰਨੀ ਹੈ।
ਲੈ ਹੈ ਲੈ ਕਮਲੀ, ਜਦੋਂ ਮੈਂ ਤੈਨੂੰ ਰੋਕਿਆ ਸੀ ਵੀ ਉਹਨੂੰ ਫੋਨ ਨਾ ਕਰੀ, ਉਹਨੂੰ ਕੋਈ ਗੱਲ ਦੱਸੀ ਨਾ, ਤੂੰ ਕਿਉਂ ਫੋਨ ਕਰਿਆ?
ਉਹਨੂੰ ਜ- ਦੱਸਣਾ ਜ਼ਰੂਰੀ ਹੈ ਗੱਲ, ਠੀਕ ਆ? ਐਂ ਕਹਿੰਦੀ ਆ ਉਹਨੂੰ ਕਿਉਂ ਕੀਤਾ, ਉਹਨੂੰ ਕਿਉਂ ਬੁਲਾਇਆ। ਭੈਣੇ ਤੂੰ ਆਪ ਸਮਝ ਕਿੱਡੀ ਵੱਡੀ ਗੱਲ ਹੋਈ ਪਈ ਹੈਗੀ, ਹਜੇ ਕੁੜੀ ਨੂੰ ਆਪਾਂ ਦੱਸੀ ਹੀ ਨਾ।
ਭੈਣੇ ਮੇਰੀ ਗੱਲ ਸੁਣ, ਉਹ ਤਾਂ ਵਿਚਾਰੀ ਪਹਿਲੀ ਟੈਨਸ਼ਨਾਂ 'ਚ ਘਿਰੀ ਰਹਿੰਦੀ ਹੈ ਸਾਰਾ ਦਿਨ, ਹੈਂ, ਇੱਧਰ ਦੀ ਟੈਨਸ਼ਨ ਉੱਧਰ ਦੀ ਟੈਨਸ਼ਨ, ਆਪਾਂ ਗੱਲਾਂ ਦੱਸ ਦੱਸ ਉਹਦੇ ਦਿਮਾਗ ਤੇ ਹੋਰ ਆਪਾਂ ਬੋਝ ਪਾ ਦਿੰਦੇ ਆ।
ਨਹੀਂ, ਉਹ ਫੇਰ ਵੀ ਸਿਆਣੀ ਹੈਗੀ, ਠੀਕ ਆ? ਜਵਾਕਾਂ ਦਾ ਦਿਮਾਗ ਨਾ ਚੱਲਦਾ ਹੁੰਦਾਗਾ, ਆਪਾਂ ਤਾਂ ਕੁੱਡਰਾਂ ਦੀਆਂ ਕੁੱਡਰਾਂ ਰਹਿ ਗਈਆਂ ਹੈ। ਤੂੰ ਤਾਂ ਸਾਰੇ ਕਾਸੇ ਨੂੰ ਹੁੰਝਾ ਫਰਿਆ ਲਿਆ ਹਾਂ ਕਹਿ ਕਹਿ ਕੇ ਵੀ ਨਾ ਦੱਸੋ, ਚੱਲ ਛੱਡ ਪਰਾਂ। ਆਹ ਗੱਲ ਕਹਿਣੀ ਹੈ ਤੈਨੂੰ ਮੈਂ।
ਭੈਣੇ ਸੱਚੀ ਪੁੱਛੇ ਨਾ, ਮੈਨੂੰ ਲੜਾਈ ਤੋਂ ਡਰ ਲੱਗਦਾ, ਮੈਂ ਲੜ ਕੇ ਨਹੀਂ ਰਾਜੀ। ਮੈਂ ਐਂ ਚਾਹੁੰਦੀ ਆ ਵੀ ਚੱਲ ਕਾਹਦੇ ਵਾਸਤੇ ਹੈਂ, ਪੈਸਿਆਂ ਪਿੱਛੇ ਕਿਉਂ ਵਿਗਾੜ ਪਾਉਣਾ ਰਿਸ਼ਤੇਦਾਰਾਂ ਨਾਲ। ਹਾਂ।
ਹਾਂ ਠੀਕ ਹੈ। ਆ ਹੁਣ ਤੇਰੀ ਨਣਦ ਵੀ ਕਹੇਗੀ ਵੀ ਆਹ ਜਿਹੜਾ ਰਹਿੰਦਾ ਹੈਗਾ ਰਹਿੰਦ ਖੂੰਹਦ ਜ਼ਮੀਨ ਚੋਂ ਹਿੱਸਾ ਵੀ ਲੈ ਜੂ, ਉਹ ਵੀ ਲਵਾ ਦੇ, ਨਾਲੇ ਸਾਰਾ ਲਵਾ ਦੇ, ਛੱਡੀ ਨਾ ਘਰੇ ਕੁੜੀ ਵਾਸਤੇ।
ਜਾਏ ਨੂੰ ਖਾਵੇ, ਲਿਜਾਂਦੀ ਆ ਸਾਰਾ ਕੁਛ ਲੈ ਜੇ, ਪਰ ਖਹਿੜਾ ਛੱਡੇ ਸਾਡਾ, ਕਲੇਸ਼ ਨਾ ਪਾਵੇ, ਮੇਰੀ ਧੀ ਤੇ ਦੰਦਾ ਨਾ ਪਾਵੇ। ਨਾਲੇ ਤਾਂ ਮੇਰੀ ਦੋਤੀ ਤੇ ਦੰਦਾ ਪਾ ਰੱਖਿਆ ਉਹਨਾਂ ਨੇ, ਨਾਲੇ ਮੇਰੀ ਧੀ ਤੇ ਦੰਦਾ ਪਾ ਰੱਖਿਆ। ਹਾਂ।
ਠੀਕ ਆ ਫਿਰ ਤੇਰੀ ਗੱਲ ਸਿਆਣੀ ਐ। ਐਂ ਕਰ ਫਿਰ ਤੂੰ ਆਪ ਫੋਨ ਕਰ ਦੇ, ਤੂੰ ਕੋਈ ਝੁੰਬੀ ਝਾਂਬੀ ਪਾ ਲਈ ਚੰਗਾ, ਉਹ ਠੀਕ ਰਹੂਗਾ।
ਤੇਰੀ ਵੀ ਗੱਲ ਸਹੀ ਹੈ ਭੈਣੇ, ਹੁਣ ਮੈਂ ਕਰਾਂ ਕੀ ਤੇ ਕੀ ਨਾ ਕਰਾਂ, ਵਿਚਾਲੇ ਫਸੀ ਪਈ ਹਾਂ ਮੈਂ ਤਾਂ। ਹੁਣ ਨਾ ਤਾਂ ਮੈਂ ਕੁੜੀ ਨੂੰ ਕੋਈ ਗੱਲ ਕਹਿ ਸਕਦੀ ਹਾਂ, ਨਾ ਮੈਂ ਹੁਣ ਇਹਨਾਂ ਮਾਂ ਪੁੱਤਾਂ ਨਾਲ ਮੜਿੱਕ ਸਕਦੀ ਹਾਂ, ਬਸ ਕੋਈ ਸਮਝ ਨਹੀਂ ਲੱਗਦੀ।
ਬਸ ਤੂੰ ਤਾਂ ਐਂ ਕਹਿ ਦਿਆ ਕਰ, ਹੁਣ ਤੇਰੇ ਮੂੰਹ 'ਚ ਫੇਰ ਉਹੀ ਗੱਲ ਹੈ ਵੀ ਮੈਂ ਤਾਂ ਚੁੱਪ ਕਰ ਜਾ। ਮੈਂ ਤਾਂ ਤੈਨੂੰ ਦੱਸਦੀ ਗੱਲ ਵੀ ਭਾਈ ਆਪਦਾ ਤੂੰ ਸਾਰੀ ਜਿਹੜੀ ਹੈਗੀ ਹੈ ਨਾ ਟਿੰਡ ਫੋੜੀ ਖੁਸ਼ ਹੋ ਕੇ ਚੁਕਾ ਦੇ, ਨਾਲੇ ਮੈਂ ਵਗ ਜੂ ਉਧਰ, ਠੀਕ ਹੈ? ਆ ਜਵਾਕੜੀ ਨੂੰ ਵੀ ਤੂੰ ਧੱਕੇ ਖਵਾਉਣੇ ਆ। ਚੱਲ ਪਹਿਲਾਂ ਤਾਂ ਜਿਹੜਾ ਕੁਛ ਹੋ ਗਿਆ ਹੋ ਗਿਆ, ਠੀਕ ਹੈ? ਇਹਦੇ ਸਿਰ ਤੇ ਹੁਣ ਜਵਾਕੜੀਆਂ ਦੱਸੀ ਇੰਨੇ ਸਾਹ ਪਿਆਏ ਆ ਆਪਾਂ ਉਹਨੂੰ।
ਇਹਦੇ ਕਰਕੇ ਤਾਂ ਮੈਂ ਸੋਚਦੀ ਐ ਵੀ ਚੱਲ ਉਹਦੀ ਧੀ ਐ, ਉਹਦੀ ਧੀ ਦਾ ਕੁਛ ਬਣ ਜੂਗਾ ਹੈਂ, ਚੱਲ ਇਹ ਜਵਾਕੜੀ ਆ ਜ਼ਮੀਨ ਦੇ ਸਹਾਰੇ ਦਿਨ ਕੱਟ ਲੂਗੀ, ਫਿਰਦੀ ਐ ਧੱਕੇ ਖਾਂਦੀ। ਐਂ ਤਾਂ ਮੈਂ ਸੋਚਦੀ ਐ, ਪਰ ਇਹ ਸੋਚਣ ਨਹੀਂ ਦਿੰਦੇ ਨਾ, ਕੁੜੀ ਦਾ ਤਾਂ ਕੁਛ ਬਣਨ ਹੀ ਨਹੀਂ ਦਿੰਦੇ ਮਾਂ ਪੁੱਤ, ਐਡਾ ਮੇਰੇ ਮਗਰ ਪਏ ਨੇ।
ਹਾਂ ਨੂਣੀ ਹੈਗੀ ਬਾਹਲੀ, ਮਗਰ ਤਾਂ ਕਿਉਂ ਪਏ ਆ? ਖਿੱਚ ਕੇ ਰੱਖੀ ਨਾ ਡੰਡਾ, ਦੇਖਾਂ ਭਲਾ ਤੇਰੇ ਬੰਨੀ ਕੋਈ ਕੋਈ ਵੀ ਕਹਿ ਜੇ ਤੈਨੂੰ।
ਹੁਣ ਤਾਂ ਫਿਰ ਕਹਿਣਾ ਹੀ ਪਊ ਮੈਨੂੰ ਕੁਛ ਨਾ ਕੁਛ ਤਾਂ, ਜਦੋਂ ਇੰਨਾ ਸੋਚ ਰੱਖਿਆ ਇਹਨਾਂ ਨੇ, ਮੈਂ ਜ਼ਮੀਨ ਲੈ ਕੇ ਜਾਊਂ, ਮੈਂ ਘਰ ਚੋਂ ਹਿੱਸਾ ਵੰਡਾ ਕੇ ਲੈ ਕੇ ਜਾਊਂ, ਜਦੋਂ ਹੁਣ ਐਂ ਕਹੀ ਜਾਂਦੀ ਹੈ।
ਲੈ ਜਾਂਦੀ ਭੈਣੇ, ਕੋਈ ਗੱਲ ਨਹੀਂ, ਹੁਣ ਵੀ ਲੈ ਜੇ, ਕੋਈ ਗੱਲ ਨਹੀਂ। ਬਣਦਾ ਕਹਿੰਦੇ ਹੁੰਦਾ ਨਾ ਕੁੜੀਆਂ ਦਾ ਹਿੱਸਾ ਬਣਦਾ, ਪਰ ਉਹ ਤਾਂ ਚਮਰੀਕੀਆਂ ਕਰਦੀ ਹੈ ਤੇਰੇ ਨਾਲ। ਉਹਨੂੰ ਤਾਂ ਐ ਆ ਵੀ ਇੱਥੇ ਕੁੜੀ ਨਾ ਆ ਜੇ, ਠੀਕ ਹੈ ਨਾ? ਕੁੜੀ ਨਾ ਰੋਟੀ ਲੱਗ ਜੇ, ਫਿਰ ਸਾਡਾ ਰੋ ਹੁੱਕਾ ਪਾਣੀ ਕਹਿੰਦੇ ਨਹੀਂ ਹੁੰਦੇ, ਸਾਡੀ ਰੋਟੀ ਬੰਦ ਹੋ ਜੂਗੀ।
ਕੁੜੀ ਦਾ ਤਾਂ ਇਹਨਾਂ ਨੇ ਪਹਿਲੇ ਦਿਨ ਹੀ ਮੁਕਾਤਾ ਸੀ ਵੀ ਭਾਈ ਇਸ ਘਰੇ ਕੁੜੀ ਨੂੰ ਨਾ ਵੜਨ ਦੇ, ਤੂੰ ਕੁੜੀ ਨੂੰ ਨਹੀਂ ਬੁਲਾਉਣਾ, ਕੁੜੀ ਨੂੰ ਨਹੀਂ ਬੁਲਾਉਣਾ। ਇਹ ਮੈਨੂੰ ਐਂ ਕਹਿੰਦੇ, ਮੈਂ ਇਹਨਾਂ ਦੇ ਆਖੇ ਲੱਗੇ, ਮੈਂ ਕਿਹਾ ਚੱਲ ਨਹੀਂ ਮੈਂ ਕੁੜੀ ਨੂੰ ਬੁਲਾਉਂਦੀ ਨਾ ਮੈਂ ਜਾਵਾਂ।
ਹੂੰ
ਬਸ ਉਦੋਂ ਕੁਛ ਮੇਰਾ ਵੀ ਤੈਨੂੰ ਪਤਾ ਹੀ ਹੈ ਮਨ ਜਿਹਾ ਥੋੜ੍ਹਾ ਜਿਹਾ ਫਿੱਕਾ ਪੈ ਗਿਆ ਸੀ ਵੀ ਇਹਦੇ ਕਰਕੇ ਚੱਲ ਇਹਦਾ ਪਿਓ ਮੁੱਕ ਗਿਆ ਸੀ। ਹੁਣ ਮੈਂ ਸੋਚਿਆ ਮਨਾ ਬਸ ਤੇਰੇ ਵਰਗੀ ਨੇ ਕਹੇ ਉਹਨੇ ਕਹੇ ਦਿਮਾਗ 'ਚ ਵੜ ਵੀ ਸਾਰੀ ਉਮਰ ਥੋੜ੍ਹਾ ਟੁੱਟਿਆ ਜਾਂਦਾ ਹੈਂ।
ਗੱਲ ਤਾਂ ਉਹੀ ਹੈ ਨਾ ਭੈਣੇ। ਇੱਕ ਗੱਲ ਹੋਰ ਪੁੱਛਾਂ ਤੈਨੂੰ ਨਾ, ਤੇਰੀ ਨਣਦ ਦੇ ਘਰੇ ਕਾਹਦਾ ਘਾਟਾ ਹੈਗਾ?
ਤੇ
ਕਾਹਦਾ ਘਾਟਾ ਦੱਸੀ
ਹੈਗਾ ਤਾਂ ਸਭ ਕੁਛ ਹੀ ਹੈ, ਫਿਰ ਹੁਣ ਕਰਾਂ ਤਾਂ ਉਹੀ ਗੱਲ ਤੇਰੇ ਵਾਲੀ, ਫਿਰ ਹੁਣ ਕੀ ਕਹਿ ਸਕਦੀ ਹਾਂ ਮੈਂ।
ਫਿਰ? ਉਹਦੇ ਕੀ ਗਾਹਾਂ ਪੰਜ ਸੱਤ ਕੁੜੀਆਂ, ਮੁੰਡਾ ਇਕੱਲਾ।
ਹਾਂ ਫਿਰ ਕੱਲਾ ਮੁੰਡਾ ਤਾਂ ਹੀ ਤਾਂ ਕਹਿੰਦੇ ਵੀ ਮੇਰੇ ਪੁੱਤ ਦਾ ਬਣ ਜੇ ਸਾਰਾ ਕੁਛ। ਹਾਂ
ਲੈ ਲੈ ਬਣ ਜੇ ਪੁੱਤ ਦਾ। ਬਸ ਭੈਣੇ ਮੈਂ ਤਾਂ ਐਂ ਸੋਚਦੀ ਸੀਗੀ ਵੀ ਉਹ ਆ ਜਾਂਦੀ, ਅਸੀਂ ਸੋਚੀ ਜਾਂਦੀ ਸੀ, ਦਿਮਾਗ ਮੇਰਾ ਖਰਾਬ ਹੋਇਆ ਪਿਆ ਹੈਗਾ। ਚੱਲ ਕੋਈ ਨਹੀਂ, ਦੁਬਾਰੇ ਲਾ ਕੇ ਦੇਖ ਲਾਂਗੇ ਫੋਨ।
ਨਾ ਲਾ ਤੂੰ ਫੋਨ, ਕੋਈ ਨਾ, ਜੇ ਨਹੀਂ ਆਈ ਤਾਂ ਨਾ ਸਹੀ, ਨਾ ਸੱਦ ਭੈਣ ਬਣ ਕੇ, ਮੈਂ ਤਾਂ ਕਹਿੰਦੀ ਹਾਂ ਐਵੇਂ ਉਹ ਤੜਫੂਗੀ ਇੱਥੇ ਆ ਕੇ।
ਨਹੀਂ ਉਹ ਤਾਂ ਉਹਨੂੰ ਮੈਂ ਕਹਿ ਤਾ, ਉਹ ਤਾਂ ਜਦੋਂ ਵੀ ਉਹਦਾ ਟਾਈਮ ਲੱਗਿਆ ਨਾ ਆਊ ਜ਼ਰੂਰ।
ਹਾਂ
ਉਹ ਨਾ ਹੁਣ ਤੂੰ ਉਹ ਕਰ, ਠੀਕ ਹੈ ਨਾ? ਹਾਂ ਚੱਲ ਜਿਵੇਂ ਮਰਜ਼ੀ ਕਰ, ਮੈਂ ਤਾਂ ਆਪਦਾ ਕੰਮ ਕਾਰ ਕਰ ਲਾਂ।
ਚੱਲ ਦੇਖ ਲਾ।
ਮੇਰਾ ਤਾਂ ਦਿਮਾਗ ਨਾ ਭੈਣੇ ਐਂ ਘੁੰਮੀ ਜਾਂਦਾ ਹੈਗਾ ਵੀ ਕੀ ਬਣੂ ਤੇਰਾ, ਤੂੰ ਕਿਉਂ ਨਹੀਂ ਸਮਝਦੀ ਹੈਗੀ। ਬਸ ਸਾਰਾ ਦਿਨ ਤੇਰੇ ਬੰਨੀ ਦੇਖ ਦੇਖ ਕੇ ਮੈਂ ਝੁਰਦੀ ਹੈਗੀ। ਮੈਂ ਆਪਦਾ ਤਾਂ ਛੱਡਿਆ ਹੀ ਪਿੱਛੇ। ਚੱਲ ਕੋਈ ਗੱਲ ਨਹੀਂ, ਆਪਾਂ ਐਂ ਸੀ ਵੀ ਰਲ ਮਿਲ ਕੇ ਟਾਈਮ ਕੱਢ ਲਾਂਗੇ, ਹੈ ਨਾਲੇ ਜਵਾਕਾਂ ਦਾ ਕੁਛ ਬਣ ਜੂ।
ਹੁਣ ਆਹੀ ਤਾਂ ਮੈਨੂੰ ਫਿਕਰ ਲੱਗਿਆ ਰਹਿੰਦਾ ਹੈ ਵੀ ਸਮਝ ਤੋਂ ਬਾਹਰ ਗੱਲ ਹੋਈ ਪਈ ਹੈ ਕੋਈ ਦਿਮਾਗ 'ਚ।
ਚੱਲ ਠੰਡੇ ਦਿਮਾਗ ਨਾਲ ਸੋਚ ਲੈ, ਮੈਂ ਤਾਂ ਕਰਾਂ ਕੰਮ।
ਤੂੰ ਤਾਂ ਇਹ ਵੀ ਗੱਲ ਠੀਕ ਕਹਿੰਦੀ ਐ ਭੈਣ ਵੀ ਤੇਰੀ ਦੋਹਤੀ ਐ, ਤੇਰੀ ਧੀ ਐ, ਜੇ ਤੂੰ ਸਾਰਾ ਕੁਝ ਉਹਨਾਂ ਨੂੰ ਖਵਾਤਾ ਵਿਚਾਰਿਆਂ ਇਹਨਾਂ ਪੱਲੇ ਕੀ ਰਹੂਗਾ? ਇਹ ਤਾਂ ਫਿਰ ਉਵੇਂ ਧੱਕੇ ਖਾਊਗੀ, ਲੋਕਾਂ ਦੇ ਧੰਦੇ ਕਰੂਗੀ, ਹੁਣ ਵੀ ਕਰੀ ਜਾਂਦੀ ਐ। ਤੇ ਹੁਣ ਕਿਵੇਂ ਖਹਿੜਾ ਛਡਾਵਾਂ ਉਹਨਾਂ ਤੋਂ? ਉਹ ਤਾਂ ਉਹੀ ਮਗਰ ਪੈ ਰਹੀ ਹੱਥ ਧੋ ਕੇ ਮੇਰੇ। ਚੱਲ ਕੋਈ ਨਾ, ਦੇਖਦੇ ਆਂ ਆਉਣ ਦੇ ਕੁੜੀ ਨੂੰ, ਫਿਰ ਕਰਾਂਗੇ ਗੱਲ ਕੀ ਬਣਦਾ।
ਅੱਜ ਸੂਰਜ ਲੱਗਦਾ ਹੈ ਕਿਸੇ ਹੋਰ ਪਾਸੇ ਹੀ ਚੜਿਆ। ਮੈਡਮ ਜੀ ਨੇ ਸੂਟ ਪਾ ਰੱਖਿਆ ਤੇ ਕੰਮ ਕੁਮ ਵੀ ਕਰੀ ਜਾਂਦੀ ਹੈ, ਕਿਆ ਬਾਤ ਹੈ।
ਕਿਉਂ ਕਰਨੇ ਨਹੀਂ ਚਾਹੀਦੇ ਸੀ? ਨਾਲੇ ਤੂੰ ਹੀ ਤਾਂ ਕਹਿੰਦੀ ਹੁੰਦੀ ਆ ਤੇਰਾ ਘਰ ਹੈ। ਮੈਂ ਸੋਚਿਆ ਚੱਲ ਹੁਣ ਮੈਂ ਜ਼ਿੰਮੇਵਾਰੀਆਂ ਦੀਆਂ ਸਾਂਭ ਹੀ ਲਵਾਂ, ਇੱਕ ਨਾ ਇੱਕ ਦਿਨ ਤਾਂ ਵੈਸੇ ਵੀ ਮੈਂ ਸਾਂਭਣੀ ਹੀ ਆ।
ਹਾਂ ਬਿਲਕੁਲ ਸਹੀ ਕਿਹਾ। ਚਲੋ ਇੰਨੇ ਦਿਨਾਂ 'ਚ ਤੇਰੀ ਕੋਈ ਤਾਂ ਗੱਲ ਹੋਈ ਜਿਹੜੀ ਮੇਰੇ ਦਿਲ ਨੂੰ ਲੱਗੀ ਹੈ।
ਚੱਲ ਸ਼ੁਕਰ ਆ। ਰੋਟੀ ਖਾਣੀ ਆ ਤੈਨੂੰ? ਰੋਟੀ ਪਾ ਕੇ ਦੇਵਾਂ?
ਤੂੰ ਠੀਕ ਆ? ਬਿਮਾਰ ਤਾਂ ਨਹੀਂ ਹੈਗੀ? ਮੈਨੂੰ ਰੋਟੀ ਪੁੱਛੀ ਜਾਂਦੀ ਆ।
ਫਿਰ ਵੀ ਹੁਣ ਪੰਦਰਾਂ ਦਿਨਾਂ ਦੀ ਮਹਿਮਾਨ ਆ, ਮੈਂ ਸੋਚਿਆ ਖਾਤਰਦਾਰੀ ਕਰਦੀ ਏ, ਤੂੰ ਵੀ ਯਾਦ ਰੱਖੇਂਗੀ।
ਮਹਿਮਾਨ ਮੈਂ? ਹਮ, ਸਹੀ ਗੱਲ ਆ।
ਹਾਂ, ਪੰਦਰਾਂ ਦਿਨ ਬਾਅਦ ਤਾਂ ਤੁਸੀਂ ਜਾਣਾ ਹੀ ਹੈ ਇਸ ਘਰ ਤੋਂ।
ਹੂੰ, ਇਹ ਵੀ ਤੂੰ ਸਹੀ ਕਿਹਾ, ਹੈਗੀ ਤਾਂ ਮੈਂ ਇੱਥੇ ਪੰਦਰਾਂ ਦਿਨ ਦੀ ਮਹਿਮਾਨ ਹੀ ਆ, ਪਰ ਇਹ ਮਹਿਮਾਨ ਉਹ ਨੇ ਜਿਨ੍ਹਾਂ ਦਾ ਕਦੇ ਇਹ ਘਰ ਹੁੰਦਾ ਸੀ, ਆ ਰਸੋਈ ਹੁੰਦੀ ਸੀ।
ਸੀ। ਹਾਂ ਠੀਕ ਆ, ਮੈਂ ਤੇਰੀ ਰਸੋਈ ਨੂੰ ਬਹੁਤ ਪਿਆਰ ਨਾਲ ਰੱਖੂੰਗੀ। ਦੇਖ ਲਾ, ਦੇਖ।
ਹੂੰ, ਦਿਖੀ ਜਾਂਦਾ ਪਿਆਰ ਤਾਂ, ਭਾਂਡੇ ਮਾਂਜਣ ਵਾਲੇ ਪਏ ਐ, ਰਸੋਈ ਸਾਫ਼ ਕਰਨ ਵਾਲੀ ਪਈ ਐ।
ਕੋਈ ਨਹੀਂ, ਬਸ ਸਬਜ਼ੀ ਧਰੀ ਹੋਈ ਹੈਗੀ, ਜਦ ਬਣ ਗਈ ਭਾਂਡੇ ਵੀ ਕਰ ਦੂੰਗੀ। ਤੂੰ ਨਾ ਫਿਕਰ ਕਰ, ਮੈਂ ਸਭ ਕੁਝ ਕਰ ਲੂੰਗੀ ਹੁਣ।
ਉਹ ਤਾਂ ਠੀਕ ਐ, ਹਾਂਜੀ ਸੂਟ ਵੀ ਪਾਈ ਫਿਰਦੀ ਐ।
ਵੈਸੇ ਹੀ ਨਿੱਕੇ ਨੂੰ ਮੈਂ ਸੂਟ ਬਹੁਤ ਪਸੰਦ ਆ, ਮੈਂ ਸੋਚਿਆ ਅੱਜ ਮੈਂ ਸੂਟ ਪਾ ਲਾਂ। ਨਾਲੇ ਹੁਣ ਕਿੰਨੇ ਕੁ ਦਿਨ ਮੈਂ ਜੀਨਸ ਜੀ ਪਾਈ ਰੱਖੂੰਗੀ? ਵੈਸੇ ਵੀ ਹੁਣ ਜਦ ਇਸ ਘਰ ਦੀ ਨੂੰਹ ਬਣਨਾ ਹੀ ਹੈ, ਥੋੜੀ ਪ੍ਰੈਕਟਿਸ ਤਾਂ ਹੁਣੀ ਤੋਂ ਸ਼ੁਰੂ ਕਰਨੀ ਚਾਹੀਦੀ ਹੈ ਨਾ। ਰਹਿ ਹੀ ਕਿੰਨੇ ਕੁ ਦਿਨ ਗਏ?
ਹੂੰ,
ਸਾਰੇ ਪੰਜ ਦਸ ਦਿਨ।
ਪੰਜ ਦਸ ਦਿਨ, ਪੰਜ ਦਸ ਦਿਨ ਤਾਂ ਰਹਿ ਗਏ, ਪਰ ਉਹ ਤਾਂ ਮੇਰੇ ਜਾਣ ਲਈ ਨੇ, ਤੂੰ ਤਾਂ ਇੱਥੇ ਹੀ ਐ। ਬਾਕੀ ਕੀ ਗੱਲ, ਵਿਆਹ ਵੀ ਦਾ ਸੋਚ ਰਹੀ ਐ?
ਲੈ, ਉਹ ਤਾਂ ਹੁਣ ਕਲੀਅਰ ਹੀ ਹੈਗਾ ਵੀ ਆਹ ਤਾਂ ਸਾਡਾ ਹੀ ਹੋਣਾ। ਸੱਚ ਐਂ ਕਰਦੀ ਹਾਂ, ਤੈਨੂੰ ਮੈਂ ਹੁਣੇ ਇਨਵੀਟੇਸ਼ਨ ਦੇ ਦਿੰਦੀ ਆਂਗੀ, ਕਿੱਥੇ ਤੇਰੇ ਘਰੇ ਜਾਊਂਗੀ। ਹੁਣ ਮੈਂ ਆਪਦੇ ਮੂੰਹੋਂ ਹੀ ਕਹਿ ਦਿੰਦੀ ਹੈਗੀ, ਤੂੰ ਨਾ ਸਾਡੇ ਵਿਆਹ ਤੇ ਜ਼ਰੂਰ ਆਈਂ, ਤੇਰੇ ਬਿਨਾਂ ਕਿੱਥੇ ਰੌਣਕਾਂ ਲੱਗਣਗੀਆਂ।
ਤੈਨੂੰ ਕੀ ਲੱਗਦਾ ਮੈਂ ਤੁਹਾਡੇ ਵਿਆਹ ਚ ਆਉਂਗੀ? ਇਸ ਘਰ ਦੇ ਜਾਣ ਤੋਂ ਬਾਅਦ ਨਾ ਥੋੜਾ ਤਾਂ ਮੈਂ ਮੂਵੀ ਨਹੀਂ ਵੇਖਦੀ।
ਆਏਂਗੇ ਵੀ ਕਿਵੇਂ? ਤੇਰਾ ਨਾ ਉੱਥੇ ਜੀ ਜਾ ਘਬਰਾਈ ਜਾਊਗਾ। ਵੈਸੇ ਵੀ ਆਪਦੀ ਬਰਬਾਦੀ ਹੁਣ ਕੌਣ ਦੇਖਣ ਆਉਂਦਾ ਹੁੰਦਾ? ਤੈਨੂੰ ਬਹੁਤ ਬੁਰਾ ਲੱਗੂਗਾ ਨਾ, ਤੇਰਾ ਘਰ ਵਾਲਾ ਕਿਸੇ ਹੋਰ ਦੀ ਬਾਹਾਂ 'ਚ ਬਾਹਾਂ ਪਾਊ ਤੇ ਤੇਰੇ ਤੋਂ ਸਭ ਕੁਝ ਦੇਖਿਆ ਨਹੀਂ ਜਾਣਾ।
ਹਾਂ ਇੱਕ ਗੱਲ ਤਾਂ ਤੂੰ ਸਹੀ ਕਹੀ ਹੈ, ਮੇਰਾ ਘਰ ਵਾਲਾ ਉਹ ਕਹਿੰਦੇ ਨਹੀਂ ਹੁੰਦੇ, ਮੈਨੂੰ ਨਾ ਥੁੱਕਣ ਦੀ ਆਦਤ ਹੈ ਤੇ ਤੈਨੂੰ ਚੱਟਣ ਦੀ, ਤਾਂ ਹੀ ਤਾਂ ਕਿਸੇ ਦੀ ਜੂਠ ਆਪਦੇ ਕੋਲ ਰੱਖੀ ਜਾਂਦੀ ਹੈ।
ਇੰਨੇ ਸਾਲ ਫਿਰ ਤੂੰ ਕਿਵੇਂ ਰੱਖ ਲਏ ਕਿਸੇ ਦੇ ਝੂਠ?
ਹੂੰ, ਮੈਨੂੰ ਪਤਾ ਨਹੀਂ ਸੀ ਨਾ ਵੀ ਉਹਦਾ ਤੇਰੇ ਨਾਲ ਕੁਝ ਚੱਕਰ ਹੈ।
ਚੱਲ ਖੈਰ, ਮੈਂ ਤੇਰੇ ਨਾਲ ਨਾ ਲੜਨਾ ਨਹੀਂ ਚਾਹੁੰਦੀ। ਕੀ ਆ ਨਾ, ਅੱਜ ਮੇਰਾ ਬਿਲਕੁਲ ਵੀ ਲੜਨ ਦਾ ਮੂਡ ਨਹੀਂ, ਅੱਜ ਮੇਰਾ ਬਹੁਤ ਚੰਗਾ ਮੂਡ ਹੈਗਾ। ਹਮ, ਜੇ ਕੁਝ ਖਾਣਾ ਤਾਂ ਦੱਸ ਦੇ, ਬਣਾ ਦੂੰਗੀ। ਅੱਜ ਨਾ ਮੈਨੂੰ ਤੇਰੇ ਤੇ ਵੀ ਤਰਸ ਜਿਹਾ ਆਈ ਜਾਂਦਾ, ਵਿਚਾਰੀ ਨੇ ਫਿਰ ਵੀ ਇੰਨੇ ਸਾਲ ਇੱਥੇ ਕੱਢੇ ਨੇ, ਥੋੜੀ ਬਹੁਤ ਖੁਸ਼ੀਆਂ ਦਾ ਤਾਂ ਤੈਨੂੰ ਵੀ ਚੱਲ ਹੱਕ ਹੈਗਾ।
ਕਿਹਦੇ ਮੂੰਹ ਲੱਗ ਗਈ ਮੈਂ ਤਾਂ। ਮੈਂ ਤਾਂ
ਵੈਸੇ ਝੁਮਕੇ ਬੜੇ ਸੋਹਣੇ ਪਾਏ ਹੈਗੇ, ਅੱਜ ਪਹਿਲੀ ਵਾਰ ਤੇਰਾ ਤਾਰੀਫ ਕਰਨ ਦਾ ਦਿਲ ਕਰ ਰਿਹਾ ਹੈਗਾ। ਸੋਹਣੇ ਆ, ਕਿਹਨੇ ਦਿੱਤਾ? ਪੇਕਿਆਂ ਤੋਂ ਨਹੀਂ ਲਿਆਈ?
ਤੇਰੀ ਸੱਸ ਨੇ ਵਿਆਹ ਵਾਲੇ ਮੂੰਹ ਦਿਖਾਈ ਵਾਲੇ ਦਿੱਤੇ ਸੀਗੇ। ਤੇਰੀ ਸੱਸ ਕਹਿੰਦੀ ਮੇਰੀ ਨੂੰਹ ਬਾਲੀ ਸੋਹਣੀ ਆਈ ਸੀ ਉਦੋਂ, ਤਾਂ ਕਰਕੇ ਦੇਤੇ।
ਸਹੀ ਗੱਲ ਹੈ, ਵੈਸੇ ਸੋਹਣੇ ਲੱਗਦੇ ਆਗੇ। ਮੰਮੀ ਜੀ ਨੇ ਬਿਲਕੁਲ ਸਹੀ ਕੀਤਾ, ਜਦੋਂ ਮੇਰੀ ਮੂੰਹ ਦਿਖਾਈ ਹੋਊਗੀ ਮੈਨੂੰ ਤਾਂ ਇਹ ਤੋਂ ਵੱਡੇ ਹੀ ਕਰਾ ਕੇ ਦਊਗੀ ਪੱਕਾ, ਉਹ ਫਿਰ ਗੋਲਡ ਮੇਰੇ ਤੇ ਜੱਚਦਾ ਨਾ।
ਹੂੰ, ਸਹੀ ਕਿਹਾ। ਕੋਈ ਗੱਲ ਨਹੀਂ, ਆ ਵੀ ਲਾ ਕੇ ਦੇ ਜੂੰਗੀ ਤੈਨੂੰ, ਦਾਨ ਰੱਖ ਲਈ।
ਕੋਈ ਨਹੀਂ, ਇਹ ਤਾਂ ਤੂੰ ਹੀ ਰੱਖ, ਤੇਰੇ ਤਾਂ ਸੋਹਣੇ ਲੱਗਦੇ ਆ। ਨਾਲੇ ਮੈਂ ਤੇਰੇ ਤਾਰੇ ਹੋਏ ਜੇਵਰ ਥੋੜੀ ਪਾਉਂਗੀ, ਮੈਂ ਤਾਂ ਨਵੇਂ ਪਾਉਂਗੀ।
ਜਦੋਂ ਮੇਰਾ ਘਰ ਵਾਲਾ ਰੱਖ ਸਕਦੀ ਆ, ਫਿਰ ਤਾਰੇ ਹੋਏ ਜੇਵਰਾਂ ਦੀ ਕਿੱਡੀ ਕੀ ਗੱਲ ਆ।
ਉਹ ਤਾਂ ਪਹਿਲਾਂ ਹੀ ਮੇਰਾ ਸੀ। ਸੱਚੀ ਮੇਰਾ ਬਿਲਕੁਲ ਬਹਿਸ ਕਰਨ ਦਾ ਦਿਲ ਨਹੀਂ ਸੀ, ਪਰ ਤੂੰ ਹਟਦੀ ਨਹੀਂ ਨਾ, ਤੂੰ ਲੜਨਾ ਹੀ ਹੁੰਦਾ ਆ ਕੇ। ਮੈਂ ਤਾਂ ਇੰਨੇ ਪਿਆਰ ਨਾਲ ਦਾਲ ਬਣਾਈ ਸੀ, ਮੈਂ ਕਿਹਾ ਚੱਲ ਸਾਰੇ ਅੱਜ ਮੇਰੇ ਹੱਥ ਦਾ ਖਾਣਗੇ ਕੁਛ। ਹਮ, ਲੈ ਮੈਂ ਤਾਂ ਰੋਟੀ ਪਾ ਕੇ ਰੱਖੀ ਸੀ, ਚੱਲ ਜੇ ਤੇਰਾ ਨਹੀਂ ਦਿਲ ਕਰਦਾ ਹੈਗਾ ਨਾ ਖਾ।
ਕੁਛ ਨਹੀਂ ਖਾਣਾ ਤੇਰੇ ਹੱਥ ਦਾ।
ਪਰ ਸੱਚੀ ਹੱਦ ਹੋ ਗਈ, ਜਿਹੜੇ ਝੁਮਕੇ 'ਚ ਪਾਈ ਫਿਰਦੀ ਆ ਨਾ, ਮੈਨੂੰ ਬਰਦਾਸ਼ਤ ਨਹੀਂ ਹੋਈ। ਇਹਨੂੰ ਗੋਲਡ ਪਾਉਣ ਦੀ ਕੀ ਲੋੜ ਸੀਗੀ? ਬੁੱਥੀ ਹੈਗੀ ਇਹਦੀ ਗੋਲਡ ਵਾਲੀ। ਮੰਮੀ ਨੇ ਸਹੀ ਨਹੀਂ ਕੀਤਾ ਹੈਗਾ, ਕਦੇ ਮੈਨੂੰ ਤਾਂ ਦੱਸਿਆ ਨਹੀਂ ਹੈਗਾ ਵੀ। ਬਸ ਇਹ ਗੋਲਡ ਨਾ ਹੁਣ ਮੇਰਾ ਹੋਊਗਾ, ਮੈਂ ਕਿਉਂ ਉਹਨੂੰ ਝੁਮਕੇ ਦੇਵਾਂ? ਇਸ ਘਰ ਦੇ ਝੁਮਕੇ ਨੇ ਉਹ, ਉਹ ਤਾਂ ਨਹੀਂ ਤੈਨੂੰ ਮੈਂ ਨਾਲ ਲੈ ਕੇ ਜਾਣ ਦਿੰਦੀ। ਤੇਰੇ ਮੂੰਹ ਅੱਗੇ ਚਾਹੇ ਮੈਂ ਜੋ ਕਹਿ ਲਿਆ, ਪਰ ਇਹ ਝੁਮਕੇ ਤੇ ਹੱਕ ਸਿਰਫ ਮੇਰਾ ਹੈਗਾ। ਮੰਮੀ ਨੂੰ ਹੁਣੀ ਜਾ ਕੇ ਸੁਣਾਉਂਦੀ ਆ ਵੀ ਇਹ ਤਾਂ ਖੋਹ ਲੈ, ਕੋਈ ਹੱਕ ਨਹੀਂ ਇਹ ਸਭ ਰੱਖਣ ਦਾ। ਪਤਾ ਨਹੀਂ ਕੀ ਸਮਝਦੀ ਹੈਗੀ ਝੁਮਕੇ ਜੇ ਪਾ ਕੇ ਵੀ ਪਤਾ ਨਹੀਂ ਕਿਹੜੀ ਹੂਰ ਪਰੀ ਲੱਗ ਰਹੀ ਹੈ। ਹਾਂ।